ਨਮਸਕਾਰ, ਸਤਿ ਸ੍ਰੀ ਅਕਾਲ। NS live ਤੇ ਤੁਹਾਡਾ ਸਵਾਗਤ ਹੈ। ਇਮਾਨਦਾਰੀ ਹਾਲੇ ਜਿੰਦਾ ਹੈ, ਇਸ ਦੀ ਤਾਜ਼ਾ ਮਿਸਾਲ ਅੱਜ ਸਬ ਤਹਿਸੀਲ ਅਰਨੀਵਾਲਾ ਵਿੱਚ ਦੇਖਣ ਨੂੰ ਮਿਲੀ। ਕਿਸੇ ਬਜ਼ੁਰਗ ਦਾ ਕਾਫੀ ਮਹਿੰਗਾ ਫੋਨ ਡਿੱਗ ਪਿਆ ਅਤੇ ਉਹ ਕਿਸੇ ਸੱਜਣ ਨੂੰ ਮਿਲਿਆ, ਜਿਸ ਨੇ ਸਾਡੇ ਨਾਲ ਸੰਪਰਕ ਕੀਤਾ ਅਤੇ ਜਦੋਂ ਬਜ਼ੁਰਗ ਆਏ ਤਾਂ ਉਹ ਸੱਜਣ ਨੇ ਇਮਾਨਦਾਰੀ ਦੀ ਮਿਸਾਲ ਪੇਸ਼ ਕਰਦਿਆਂ ਮੋਬਾਈਲ ਵਾਪਸ ਕਰ ਦਿੱਤਾ। ਨਿਸ਼ਾ ਸ਼ਰਮਾ ਦੀ ਰਿਪੋਰਟ, NS live, NS live ਤੁਹਾਡਾ ਆਪਣਾ ਚੈਨਲ। ਹਾਂਜੀ ਭਾਜੀ, ਤੁਹਾਡਾ ਫੋਨ ਮਿਲ ਗਿਆ ਜੀ ਤੁਹਾਨੂੰ?
ਮਿਲ ਗਿਆ। Thank you.
ਤੇ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੇ ਲੋਕ ਇਮਾਨਦਾਰ ਹੈ, ਇਹ ਫੋਨ ਲੈ ਕੇ ਕੋਈ ਵੀ ਜਾ ਸਕਦਾ ਸੀ ਤੁਹਾਡਾ?
ਅੱਗੇ ਵੀ ਮੇਰਾ ਇੱਕ ਵਾਰੀ ਗੁਆਚਿਆ ਸੀ, ਬੜੇ ਸਾਲ ਹੋ ਗਏ, ਕਿਸੇ ਨੇ ਉਹ ਲੱਭਿਆ ਨਹੀਂ ਸੀਗਾ, ਮੈਂ ਕੰਪਲੇਂਟ ਵੀ ਲਿਖਾਈ ਸੀ, ਪਰ ਇਹ ਤਾਂ ਇਮਾਨਦਾਰੀ ਦਾ ਖਿਲਾਫ ਕਹਿ ਲਓ ਯਾਰ ਚੱਲ।
ਬਾਈ ਜੀ, ਤੁਸੀਂ ਕਿਹੜੇ ਪਿੰਡ ਦੇ ਹੋ?
ਮੇਰਾ ਪਿੰਡ ਸ਼ਜਰਾਣਾ ਹੈ ਜੀ।
ਕੀ ਨਾਮ ਕੀ ਹੈ ਤੁਹਾਡਾ?
ਹਕੀਕਤ ਰਾਏ ਜੀ ਮੇਰਾ ਨਾਮ।
ਜਦੋਂ ਤੁਸੀਂ ਫੋਨ ਚੱਕਿਆ ਹੈ, ਕਿੱਥੋਂ ਮਿਲਿਆ ਸੀ ਤੁਹਾਨੂੰ?
ਹਾਂਜੀ। ਕਚਹਿਰੀ ਦੇ ਵਿੱਚੋਂ।
ਜਦੋਂ ਤੁਹਾਨੂੰ ਫੋਨ ਮਿਲਿਆ, ਤੁਹਾਡੇ ਮਨ 'ਚ ਕਿੱਦਾਂ ਦੇ ਵਿਚਾਰ ਉੱਠੇ?
ਮੇਰੇ ਮਨ 'ਚ ਵਿਚਾਰ ਆਇਆ ਵੀ ਜਿੱਦਾਂ ਵੀ ਹੈਗਾ ਉਹਨੂੰ ਦਿੱਤਾ ਜਾਵੇ। ਮੈਂ ਇਸੇ ਕਰਕੇ ਚੱਕਿਆ ਤੇ।
ਮੈਸੇਜ ਕੀ ਦੇਣਾ ਚਾਹੋਗੇ ਲੋਕਾਂ ਨੂੰ?
ਮੈਸੇਜ ਇਹ ਵੀ ਇਮਾਨਦਾਰੀ ਨਾਲ ਚੱਲੋ, ਇਮਾਨਦਾਰੀ ਸਭ ਤੋਂ ਵੱਡੀ ਚੀਜ਼ ਹੈ।
ਠੀਕ ਹੈ।
ਮੈਂ ਸਮਝ ਗਿਆ ਜੀ, ਮੈਂ ਕਿਹਾ ਉੱਥੇ ਨਾ ਹੈਗਾ, ਫੋਟੋ ਤਾਂ ਹੋਇਆ ਤਾਂ। ਤੇ ਇੱਥੇ ਪਿਆ ਜੀ। ਹਾਂ, ਇੱਥੇ ਕਾਰ ਹੀ ਖੜੀ।